ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ, ਝੂਠੇ ਪਰਚੇ, ਝੂਠੇ ਪਰਚੇ ਰੱਦ ਕਰੋ, ਝੂਠੇ ਪਰਚੇ ਰੱਦ ਕਰੋ।
ਛਿਹੱਤਰ ਨੰਬਰ ਐਫ ਆਈ ਆਰ ਹੈ, ਜਿਹਦੇ ਤੇ ਚੈੱਕ ਦੁਆਰਾ ਪੁਲਿਸ ਰਿਸ਼ਵਤ ਲੈ ਲੈਂਦੀ ਹੈ। ਐਸਪੀ ਨਾਲ ਐਸਐਚਓ, ਡੀਐਸਪੀ ਉਹ ਵੰਡ ਲੈਂਦੇ।
ਔਰ ਕੇਸਾਂ ਨੂੰ ਸੁਣ ਕੇ ਹੈਰਾਨੀ ਹੁੰਦੀ ਹੈ ਕਿ ਵੀ ਜਿਹੜਾ ਬੰਦਾ ਦਰਖਾਸਤ ਲੈ ਕੇ ਜਾਂਦਾ, ਪਰਚਾ ਉੱਤੇ ਹੋ ਜਾਂਦਾ।
ਚੋਰਾਂ ਦੇ ਖਿਲਾਫ ਐਫ ਆਈ ਆਰ ਦਰਜ ਨਹੀਂ ਹੁੰਦੀ, ਜਿਹੜੇ ਚੋਰਾਂ ਦੇ ਬੰਦੇ ਖਿਲਾਫ ਬੋਲਦਾ ਉਹਨਾਂ ਦੇ ਖਿਲਾਫ ਐਫ ਆਈ ਆਰ ਦਰਜ ਕਰ ਦਿੰਦੀ ਹੈ।
ਦੁੱਖ ਹੋਇਆ ਗੱਲਾਂ ਸੁਣ ਕੇ, ਭਾਈ ਸਾਹਿਬ ਪੁਲਿਸ ਇੰਸਪੈਕਟਰ ਰਹੇ, ਇਹਨਾਂ ਨੂੰ ਇਨਸਾਫ ਨਹੀਂ ਮਿਲ ਰਿਹਾ।
ਹਰ ਬੰਦਾ ਕਹਿੰਦਾ ਵੀ ਮੇਰਾ ਬੱਚਾ ਸੈੱਟ ਹੋ ਜਾਵੇ ਤੇ ਇਹਨਾਂ ਨੇ ਪੈਸੇ ਲੈ ਲਏ।
ਨਵੀਂ ਵਿਆਹੁਤਾ ਜਿਹੜੀ ਲੜਕੀ ਬੇਟੀ ਮਰ ਜਾਂਦੀ ਹੈ, ਪੁਲਿਸ ਤਿੰਨ ਦਿਨ ਡੈੱਡ ਬੋਡੀ ਕੋਲੇ ਨਹੀਂ ਜਾਣ ਦਿੰਦੀ। ਇਹਦੇ ਤੇ ਇਹਨਾਂ ਨੇ ਕੰਪਲੇਂਟ ਦਿੱਤੀ, ਇਹਨਾਂ ਨੇ ਪਰਚਾ ਕਰਤਾ।
ਇੱਥੇ ਤੱਕ ਹੈ ਵੀ ਬਲਵੰਤ ਸਿੰਘ ਰਾਮੋਵਾਲੀਆ ਦਾ ਪੀਏ ਵੀ ਇਸ ਕੇਸ ਦੇ ਵਿੱਚ ਰਿਸ਼ਵਤ ਲੈ ਰਿਹਾ।
ਤਾਂ ਹੋਰ ਲੋਕਾਂ ਦਾ ਕਿਆ ਹਾਲ ਹੋਵੇਗਾ, ਜਿਹੜੇ ਗਰੀਬ ਲੋਕਾਂ ਦਾ ਹਾਲ ਕਿਆ ਹੋਏਗਾ? ਇਸ ਕਰਕੇ ਸਰਕਾਰ ਬੁਰੀ ਤਰ੍ਹਾਂ ਫੇਲ ਹੈ। ਭ੍ਰਿਸ਼ਟਾਚਾਰ ਦਾ ਜਿਹੜਾ ਕੋਈ ਤਹਿਸੀਲਦਾਰ ਅਫਸਰ ਹੈ, ਕੋਈ ਪੁਲਿਸ ਦਾ ਚੌਕੀਦਾਰ ਹੈ ਜਾਂ ਕੋਈ ਥਾਣਾ, ਸਭ ਇਹ ਭ੍ਰਿਸ਼ਟਾਚਾਰ ਦੇ ਅੱਡੇ ਬਣ ਚੁੱਕੇ ਹੈ।
ਝਾੜੂ ਵਾਲਿਆਂ ਦੀ ਸਰਕਾਰ 'ਚ ਝਾੜੂ ਵਾਲਿਆਂ ਦੀ ਰਿਸ਼ਵਤ ਲਈ ਜਾਂਦੀ ਹੈ। ਜਿਹੜੇ ਸਵੀਪਰ ਕਿੰਨੇ ਕੁ ਵੱਡੀ ਪੋਸਟ ਹੁੰਦੀ ਹੈ ਝਾੜੂ ਪੋਚੇ ਵਾਲਿਆਂ ਦੀ, ਉਹਨਾਂ ਤੋਂ ਵੀ ਰਿਸ਼ਵਤ ਲੈ ਲੈਂਦੇ ਆ।
ਜਾਅਲੀ ਜਾਤੀ ਸਰਟੀਫਿਕੇਟ ਮਾਮਲੇ ਨੂੰ ਲੈ ਕੇ ਐਸਸੀਬੀਸੀ ਮਹਾਪੰਚਾਇਤ ਵੱਲੋਂ ਮੋਹਾਲੀ ਫੇਜ਼ ਸੱਤ ਲਾਲ ਬੱਤੀ ਚੌਂਕ ਨੇੜੇ ਪੱਕਾ ਮੋਰਚਾ ਜਾਰੀ ਹੈ। ਦਲਿਤ ਸੰਗਠਨਾਂ ਦੇ ਨੁਮਾਇੰਦੇ ਪਿਛਲੇ ਨੌਂ ਮਹੀਨਿਆਂ ਤੋਂ ਧਰਨੇ ਉੱਤੇ ਬੈਠੇ ਨੇ। ਇੱਥੇ ਅੱਜ ਬਹੁਜਨ ਸਮਾਜ ਪਾਰਟੀ ਸਮੇਤ ਵੱਖ-ਵੱਖ ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਦੇ ਨੁਮਾਇੰਦਿਆਂ ਨੇ ਸੰਘਰਸ਼ ਨੂੰ ਹੋਰ ਤੇਜ਼ ਕਰਦਿਆਂ ਪੰਜਾਬ ਪੁਲਿਸ ਦੀਆਂ ਵਧੀਕੀਆਂ ਅਤੇ ਝੂਠੇ ਪਰਚਿਆਂ ਵਿਰੁੱਧ SSP ਦਫ਼ਤਰ ਦਾ ਘਿਰਾਓ ਕਰਕੇ ਜ਼ਬਰਦਸਤ ਰੋਸ ਪ੍ਰਦਰਸ਼ਨ ਕੀਤਾ। ਐਸਪੀ ਹਰਵੀਰ ਸਿੰਘ ਅਟਵਾਲ ਨੇ ਪੀੜਤਾਂ ਕੋਲੋਂ ਮੰਗ ਪੱਤਰ ਲੈ ਕੇ ਉਹਨਾਂ ਨੂੰ ਇਨਸਾਫ ਦੇਣ ਦਾ ਭਰੋਸਾ ਦਿੱਤਾ ਹੈ। ਇਸ ਮੌਕੇ ਬਸਪਾ ਦੇ ਸੂਬਾ ਜਨਰਲ ਸਕੱਤਰ ਰਾਜਿੰਦਰ ਸਿੰਘ ਨਨਹੇਰੀਆਂ, ਬਲਵਿੰਦਰ ਸਿੰਘ ਕੁੰਬੜਾ, ਸਾਬਕਾ ਸਬ ਇੰਸਪੈਕਟਰ ਰਣਜੀਤ ਸਿੰਘ ਖੰਨਾ ਸਮੇਤ ਹੋਰਨਾਂ ਆਗੂਆਂ ਨੇ ਆਪਣੇ ਵਿਚਾਰ ਪੇਸ਼ ਕੀਤੇ। ਬੁਲਾਰਿਆਂ ਨੇ ਕਿਹਾ ਹੈ ਕਿ ਪੰਜਾਬ ਵਿੱਚ ਕਾਨੂੰਨ ਨਾਂ ਦੀ ਕੋਈ ਚੀਜ਼ ਨਹੀਂ ਹੈ। ਇੱਥੇ ਗਰੀਬ ਲੋਕਾਂ ਨਾਲ ਮਿੱਥ ਕੇ ਵਧੀਕੀਆਂ ਕੀਤੀਆਂ ਜਾ ਰਹੀਆਂ ਨੇ। ਕੋਈ ਵੀ ਪੀੜਤਾਂ ਦੀ ਗੱਲ ਸੁਣਨ ਨੂੰ ਤਿਆਰ ਨਹੀਂ ਹੈ।
ਜਿਵੇਂ ਨਗਰ ਨਿਗਮ ਮੋਹਾਲੀ ਦਾ ਇੱਕ ਮੈਟਰ ਸੀ, ਸੁਣ ਲਿਆ, ਮੁੱਲਾਂਪੁਰ ਦਾ ਇੱਕ ਮੈਟਰ ਸੀ, ਛੇ ਸੱਤ ਮੁਕੱਦਮੇ ਆ ਜਿਹੜੇ ਕੇਸ ਹੈਗੇ ਜਿਨ੍ਹਾਂ 'ਚ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ।
ਤਿੰਨ ਕੇਸ ਜਿਹਦੇ ਤੇ ਥਾਣੇ ਅੱਠ ਫੇਸ ਦੇ ਆ, ਜਿਹਦੇ 'ਚ ਮੇਰੇ ਤੇ ਐਫ ਆਈ ਆਰ ਹੋ ਜਾਂਦੀ, ਘਰ ਵਾਲੀ ਤੇ ਦਰਜ ਹੋ ਜਾਂਦੀ, ਚੋਰਾਂ ਦੇ ਖਿਲਾਫ ਐਫ ਆਈ ਆਰ ਦਰਜ ਨਹੀਂ ਹੁੰਦੀ, ਜਿਹੜਾ ਚੋਰਾਂ ਦੇ ਬੰਦੇ ਖਿਲਾਫ ਬੋਲਦਾ ਉਹਨਾਂ ਦੇ ਖਿਲਾਫ ਐਫ ਆਈ ਆਰ ਦਰਜ ਕਰ ਦਿੰਦੀ ਹੈ। ਤੇ ਇਹਨਾਂ ਕੋਲੇ ਐਸ ਪੀ ਰਣਵੀਰ ਸਿੰਘ ਅਟਵਾਲ ਜੀ ਜਿਹੜੇ ਮੰਗ ਪੱਤਰ ਲੈ ਗਏ, ਇਹਨਾਂ ਕੋਲੇ ਪਈ ਹੈ ਪਿਛਲੇ ਪੰਜ ਮਹੀਨੇ ਤੋਂ। ਤੇ ਹੁਣ ਕਹਿ ਕੇ ਗਏ, ਸਭ ਸਭ ਦੇ ਸਾਹਮਣੇ ਕਹਿ ਕੇ ਗਏ ਵੀ ਹਾਂਜੀ ਤੁਹਾਡਾ ਕਰਾਂਗੇ ਨਿਬੇੜਾ। ਤੇ ਦੂਜੇ ਰਕੇਸ਼ ਕੁਮਾਰ ਏਐਸਆਈ ਹੈ, ਨੈਸ਼ਨਲ ਕਮਿਸ਼ਨ ਦੇ, ਪੰਜਾਬ ਦੇ ਕਮਿਸ਼ਨ ਦੇ ਖਿਲਾਫ ਆਰਡਰ ਕੀਤੇ ਹੋਏ ਨੇ। ਅੱਜ ਦੋ ਹਜ਼ਾਰ ਚੌਦਾਂ ਦਾ ਕੇਸ ਹੈ, ਕੋਈ ਕਾਰਵਾਈ ਨਹੀਂ ਹੋਈ ਮੁੜ ਕੇ, ਉਹਨਾਂ ਦਾ ਇੱਕ ਮੰਗ ਪੱਤਰ ਦੇਣ ਆਏ ਸੀ। ਦੂਜਾ ਇੱਕ ਬੀਬੀ ਦੇ ਬੇਟੇ ਨੂੰ ਘਰ ਤੇ ਚੱਕਦੇ ਆ, ਨਸ਼ੇ ਦਾ ਕੇਸ ਪਾ ਦਿੰਦੇ ਆ, ਉਹ ਸੀਸੀਟੀਵੀ ਕੈਮਰਿਆਂ 'ਚ ਫੋਟੋ ਆ ਜਾਂਦੀ ਹੈ, ਸਾਰਾ ਕੁਝ ਆ ਜਾਂਦਾ, ਉਹਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਕੋਈ ਕਾਰਵਾਈ ਨਹੀਂ। ਤੀਸਰਾ ਜਿਹੜਾ ਹੈਗਾ ਪਣੌਗੀ 'ਚ ਇੱਕ ਨਵੀਂ ਵਿਆਹੁਤਾ ਜਿਹੜੀ ਲੜਕੀ ਬੇਟੀ ਮਰ ਜਾਂਦੀ ਹੈ, ਪੁਲਿਸ ਤਿੰਨ ਦਿਨ ਡੈੱਡ ਬੋਡੀ ਕੋਲੇ ਨਹੀਂ ਜਾਣ ਦਿੰਦੀ, ਉਹਦਾ ਡੈੱਡ ਬੋਡੀ ਸਰੀਰ ਨਹੀਂ ਦੇਖਣ ਦਿੰਦੀ। ਉਹ ਤੋਂ ਬਾਅਦ ਜਿਹੜਾ ਹੈਗਾ ਉਹ ਜਿਹੜਾ ਬਿਆਨ ਜ਼ਬਰਦਸਤੀ ਕਰਾ ਕੇ ਸਾਈਨ ਕਰਾ ਲੈਂਦੇ, ਜਦੋਂ ਅਸੀਂ ਪ੍ਰੈਸ 'ਚ ਦਿੰਦੇ ਘਿਰਾਓ ਕਰਨ ਦਾ, ਫਿਰ ਉਹ ਬੰਦਾ ਪੰਜ ਮਹੀਨੇ ਅਰੈਸਟ ਕਰਦੇ, ਹਲੇ ਵੀ ਦੋ ਦੋਸ਼ੀ ਜਿਹੜੇ ਫਰਾਰ ਨੇ। ਤੇ ਇਸੇ ਤਰ੍ਹਾਂ ਗੱਲ ਕਰ ਲਈ ਕਿ ਦਿਲਵਰ ਖਾਨ ਜੀ ਮਟੌਰ ਤੋਂ ਕੇਸ ਦਰਜ ਹੋਇਆ ਸੀ, ਇਹਦੇ ਤੇ ਇਹਨਾਂ ਨੇ ਕੰਪਲੇਂਟ ਦਿੱਤੀ, ਇਹਨਾਂ ਨੇ ਪਰਚਾ ਕਰਤਾ, ਮੁੜ ਕੇ ਕੋਈ ਇਨਵੈਸਟੀਗੇਸ਼ਨ ਨਹੀਂ। ਤੇ ਸਾਡੇ ਕੋਲੇ ਰਣਜੀਤ ਸਿੰਘ ਜੀ ਸਬ ਇੰਸਪੈਕਟਰ ਰਿਟਾਇਰਡ ਹੈ ਖੰਨੇ ਤੋਂ, ਇਹਨਾਂ ਨੇ ਇੱਕ ਦੋ ਹਜ਼ਾਰ ਬਾਰਾਂ ਚ ਮੁਕੱਦਮਾ ਇੱਕ ਟਰੈਵਲ ਏਜੰਟ ਨਿਸ਼ਾ ਚਾਵਲਾ ਦੇ ਖਿਲਾਫ ਕਰਾਇਆ ਸੀ, ਛਿਹੱਤਰ ਨੰਬਰ ਐਫ ਆਈ ਆਰ ਹੈ, ਜਿਹਦੇ ਤੇ ਚੈੱਕ ਦੁਆਰਾ ਪੁਲਿਸ ਰਿਸ਼ਵਤ ਲੈ ਲੈਂਦੀ ਹੈ, ਐਸਪੀ ਨਾਲ ਐਸਐਚਓ ਡੀਐਸਪੀ ਉਹ ਵੰਡ ਲੈਂਦੇ। ਜਦੋਂ ਇਹ ਸਾਰਾ ਡਿਊਟੀ ਕਰੀ ਪੁਲਿਸ 'ਚ ਰਿਹਾ, ਇਹਨਾਂ ਨੂੰ ਸਾਰਾ ਡਾਟੇ ਦਾ ਪਤਾ, ਇਹਦਾ ਰਿਕਾਰਡ ਕਢਾਇਆ, ਆਰਟੀਆਈ 'ਚ ਪ੍ਰੈਸ ਕਾਨਫਰੰਸਾਂ ਹੋਈਆਂ, ਪਰ ਲੇਕਿਨ ਜਿਹੜੀ ਮੋਹਾਲੀ ਦੀ ਪੁਲਿਸ ਹੈ ਉਹ ਰਿਸ਼ਵਤ ਵੀ ਚੈੱਕ ਦੁਆਰਾ ਵੈਟ 'ਚ ਚੱਲ ਰਹੀ, ਪੱਕੇ 'ਚ ਚੱਲ ਰਹੀ, ਜਿਹਦਾ ਅਸੀਂ ਰਿਕਾਰਡ ਦੇ ਸਕਦੇ ਹਾਂ। ਜਿਹੜੀ ਪੰਜਾਬ ਸਰਕਾਰ ਆਪਣੀ ਝਾੜੂ ਵਾਲਿਆਂ ਦੀ ਪਾਰਟੀ ਕਹਿੰਦੀ ਸੀ ਵੀ ਸਾਡਾ ਝਾੜੂ ਵਾਲਾ, ਝਾੜੂ ਵਾਲਿਆਂ ਦੀ ਸਰਕਾਰ 'ਚ ਝਾੜੂ ਵਾਲਿਆਂ ਦੀ ਰਿਸ਼ਵਤ ਲਈ ਜਾਂਦੀ ਹੈ। ਜਿਹੜੇ ਸਵੀਪਰ ਕਿੰਨੇ ਕੁ ਵੱਡੀ ਪੋਸਟ ਹੁੰਦੀ ਹੈ ਝਾੜੂ ਪੋਚੇ ਵਾਲਿਆਂ ਦੀ, ਉਹਨਾਂ ਤੋਂ ਵੀ ਰਿਸ਼ਵਤ ਲੈ ਲੈਂਦੇ ਆ, ਵੀਹ ਵੀਹ ਹਜ਼ਾਰ ਰੁਪਏ, ਦੱਸੋ ਕਿੱਥੇ ਰਿਸ਼ਵਤ ਜਾਊ। ਇਸੇ ਤਰ੍ਹਾਂ ਅਸੀਂ ਬਾਹਰ ਵੱਖ-ਵੱਖ ਥਾਣਿਆਂ ਦੇ ਸਾਰੇ ਬਰੀਫ 'ਚ ਕੇਸ ਸਮਝਾਏ ਆ। ਹੁਣ ਤੁਹਾਡੇ ਸਾਹਮਣੇ ਕਹਿ ਕੇ ਗਏ ਵੀ ਹਾਂਜੀ ਤੁਹਾਡਾ ਜਿਹੜਾ ਮੈਟਰ ਦੋ ਅਸੀਂ ਕੰਪਲੀਟ ਕਰਦੇ, ਚਾਰ ਤੁਹਾਡੇ ਰਹੇ ਵੇ, ਹੁਣ ਪਤਾ ਨਹੀਂ ਉਹ ਕਿਹੜੇ ਰਹੇ ਵੇ। ਹੁਣ ਅਸੀਂ ਬਾਅਦ 'ਚ ਸਾਨੂੰ ਫੋਨ ਆਊਗਾ, ਇਨਫੋਰਮੇਸ਼ਨ ਆਊਗੀ, ਮੈਸੇਜ ਆਊਗਾ। ਨਹੀਂ ਇਹ ਸਾਰੇ ਸਾਥੀ ਰਾਜਾ ਜੀ ਨੇੜੀਆਂ ਜੀ ਖੜੇ ਆ, ਬਹੁਜਨ ਸਮਾਜ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਖੜੇ ਆ, ਤੇ ਸਾਰੇ ਜਿਹੜੇ ਪੀੜਤ ਪਰਿਵਾਰ ਹੈ ਆਪਣੇ ਆਪਣੇ ਕੇਸਾਂ ਨੂੰ ਲੈ ਕੇ ਸਾਰੇ ਆਏ ਸੀ। ਤੁਹਾਡੇ ਰਾਹੀਂ ਅਸੀਂ ਫਰਿਆਦ ਕੀਤੀ ਹੈ, ਮੰਗ ਪੱਤਰ ਇੱਕ ਮਾਨਯੋਗ ਮੁੱਖ ਮੰਤਰੀ ਨੂੰ, ਇੱਕ ਡੀਜੀਪੀ ਪੰਜਾਬ ਨੂੰ ਤੇ ਇੱਕ ਡੀਆਈਜੀ ਨੂੰ ਤੇ ਇੱਕ SSP ਨੂੰ ਜਿਹੜੇ ਮੰਗ ਪੱਤਰ ਅਸੀਂ ਭੇਜੇ, ਉਹਨਾਂ ਵਾਸਤੇ ਵਿਸ਼ਵਾਸਨ ਦਵਾ ਕੇ ਗਏ। ਤਾਂ ਇਹ ਜਿਹੜਾ ਸਾਡਾ ਕੰਮ ਕਰ ਦਿੰਦੇ, ਤੁਹਾਡਾ ਵੀ ਤਹਿ ਦਿਲੋਂ ਧੰਨਵਾਦ, ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ।
ਅੱਜ ਜੋ ਬਲਵਿੰਦਰ ਕੁੰਬੜਾ ਜੀ ਦੀ ਅਗਵਾਈ ਦੇ ਅੰਦਰ ਜਿਹੜਾ ਵਿਸ਼ਾਲ ਧਰਨਾ ਦਿੱਤਾ ਗਿਆ ਔਰ ਬਹੁਤ ਸਾਰੇ ਪੀੜਤ ਜਿਹੜੇ ਇਹ ਮੋਹਾਲੀ ਜ਼ਿਲ੍ਹੇ ਦੀ, ਮੈਂ ਕਹਿੰਦਾ ਪੂਰੇ ਪੰਜਾਬ ਦਾ ਪਤਾ ਨਹੀਂ ਕਿਆ ਹਾਲ ਹੋਏਗਾ। ਔਰ ਕੇਸਾਂ ਨੂੰ ਸੁਣ ਕੇ ਹੈਰਾਨੀ ਹੁੰਦੀ ਹੈ ਕਿ ਵੀ ਜਿਹੜਾ ਬੰਦਾ ਦਰਖਾਸਤ ਲੈ ਕੇ ਜਾਂਦਾ ਪਰਚਾ ਉੱਤੇ ਹੋ ਜਾਂਦਾ। ਔਰ ਬੜੀ ਦੁਖਦਾਈ ਦੁੱਖ ਹੋਇਆ ਗੱਲਾਂ ਸੁਣ ਕੇ, ਭਾਈ ਸਾਹਿਬ ਪੁਲਿਸ ਇੰਸਪੈਕਟਰ ਰਹੇ, ਇਹਨਾਂ ਨੂੰ ਇਨਸਾਫ ਨਹੀਂ ਮਿਲ ਰਿਹਾ, ਤਾਂ ਹੋਰ ਲੋਕਾਂ ਦਾ ਕਿਆ ਹਾਲ ਹੋਵੇਗਾ, ਜਿਹੜੇ ਗਰੀਬ ਲੋਕਾਂ ਦਾ ਹਾਲ ਕਿਆ ਹੋਏਗਾ। ਇਸ ਕਰਕੇ ਸਰਕਾਰ ਬੁਰੀ ਤਰ੍ਹਾਂ ਫੇਲ ਹੈ। ਭ੍ਰਿਸ਼ਟਾਚਾਰ ਦਾ ਜਿਹੜਾ ਕੋਈ ਤਹਿਸੀਲਦਾਰ ਅਫਸਰ ਹੈ, ਕੋਈ ਪੁਲਿਸ ਦਾ ਚੌਕੀਦਾਰ ਹੈ ਜਾਂ ਕੋਈ ਥਾਣਾ, ਸਭ ਇਹ ਭ੍ਰਿਸ਼ਟਾਚਾਰ ਦੇ ਅੱਡੇ ਬਣ ਚੁੱਕੇ ਹੈ। ਔਰ ਪਹਿਲਾਂ ਨਾਲੋਂ ਜਿਹੜੀ ਪਹਿਲੀਆਂ ਸਰਕਾਰਾਂ ਨਾਲੋਂ ਉਹਨਾਂ ਨੂੰ ਚਾਰ ਗੁਣਾ ਰਿਸ਼ਵਤ ਜ਼ਿਆਦਾ ਚੱਲਦੀ ਹੈ। ਤੁਸੀਂ ਤਹਿਸੀਲ ਚੱਲ ਜਾਓ, ਤੁਸੀਂ ਬੀਡੀਓ ਦਫ਼ਤਰ ਚੱਲ, ਜਿੱਥੇ ਮਰਜ਼ੀ ਚੱਲ ਜਾਓ, ਬਲਕਿ ਸਰਕਾਰ ਬੁਰੀ ਤਰ੍ਹਾਂ ਫੇਲ ਹੈ, ਲੋਕਾਂ ਦਾ ਜਿਊਣਾ ਮੁਸ਼ਕਲ ਹੋ ਚੁੱਕਿਆ ਹੈ। ਔਰ ਅਸੀਂ ਅੱਜ ਚੇਤਾਵਨੀ ਦੇਣ ਆਏ ਹਾਂ, ਮੰਗ ਪੱਤਰ ਲਿਆ। ਔਰ ਮੈਂ ਇਹ ਕਹਿਣਾ ਚਾਹਾਂਗਾ ਸਾਰੇ ਸਾਥੀਆਂ ਨੂੰ ਕਿ ਵੀ ਵੱਡੇ ਪੈਮਾਨੇ ਤੇ ਜਿੰਨਾ ਅੱਜ ਇਕੱਠ ਹੈ, ਇਹ ਘੱਟ ਹੈ। ਆਉਣ ਵਾਲੇ ਸਮੇਂ ਦੇ ਅੰਦਰ ਵੱਡਾ ਇਕੱਠ ਕਰਕੇ, ਹਜ਼ਾਰਾਂ 'ਚ ਇਕੱਠ ਕਰਕੇ ਔਰ ਫਿਰ ਅਣਮਿੱਥੇ ਸਮੇਂ ਦੀ ਧਰਨਾ ਲਾਈਏ, ਤਾਂ ਇਹ ਮਸਲੇ ਹੱਲ ਹੋਣਗੇ, ਨਹੀਂ ਹਾਸਲ ਨਹੀਂ।
ਠੀਕ ਠੀਕ।
ਮੈਂ ਰਣਜੀਤ ਸਿੰਘ ਆ, ਮੈਂ ਰਿਟਾਇਰਡ ਸਬ ਇੰਸਪੈਕਟਰ ਹਾਂ ਤੇ ਇੰਸਪੈਕਟਰ ਇੰਸਪੈਕਟਰ।
ਤੇ ਤੁਸੀਂ ਪੁਲਿਸ ਦੇ ਵਿੱਚ, ਤੁਸੀਂ ਖੁਦ ਪੁਲਿਸ ਤੋਂ ਪੀੜਤ ਲੱਗਦੇ ਹੋ, ਸੁਣਵਾਈ ਨਹੀਂ ਹੁੰਦੀ, ਤੁਸੀਂ ਖੁਦ ਰਹੇ ਹੋ ਮਹਿਕਮੇ ਦੇ ਵਿੱਚ, ਕੀ ਇਸ ਤਰ੍ਹਾਂ ਚੱਲਦਾ ਹੈ?
ਮੈਂ ਤਾਂ ਇੱਥੇ ਤੱਕ ਕਹੂੰਗਾ ਵੀ ਜਿੱਦਣ ਦੀ ਸਾਡੀ ਅਸੀਂ ਗਲਤੀ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਬਣਾ ਬੈਠੇ ਵੀ ਰਿਸ਼ਵਤ ਵੱਧ ਗਈ ਆ। ਇੱਥੇ ਇਹੋ ਜਿਹੇ ਹਾਲਾਤ ਹੋ ਗਏ ਮੋਹਾਲੀ ਦੇ ਵਿੱਚ। ਮਾਨ ਸਾਹਿਬ ਤਾਂ ਕਹਿੰਦੇ ਨੇ ਵੀ ਮੈਨੂੰ ਕੋਈ ਸਬੂਤ ਲਿਆਓ। ਆਹ ਚੈੱਕ ਆ, ਆਹ ਸਿਪਾਹੀ ਦੇ ਦਸਤਖਤ ਨੇ। ਇਹ ਸਿਪਾਹੀ ਦਸ ਸਾਲਾਂ 'ਚ ਇੱਥੋਂ ਦੀ ਮੋਹਾਲੀ ਦੀ ਪੁਲਿਸ ਦੱਸ ਦੇਵੇ ਵੀ ਬੈਂਕ 'ਚ ਗਿਆ ਕੀ ਕਰਨ।
ਮਾਮਲਾ ਕਿੱਥੋਂ ਦਾ ਸੀ, ਕੀ ਮਾਮਲਾ ਸੀ?
ਮਟੌਰ ਥਾਣੇ ਦਾ। ਮੇਰੇ ਲੜਕੇ ਨੂੰ ਬਾਹਰ ਭੇਜਣ ਵਾਸਤੇ ਐਗਰੀਮੈਂਟ ਕਰ ਲਿਆ ਵੀ ਬਾਹਰ ਆ ਨੌਕਰੀ ਮਿਲੂਗੀ, ਸਬਜ਼ ਬਾਗ ਦਿਖਾਇਆ ਤੇ ਉਹ ਸਬਜ਼ ਬਾਗ ਦੇ ਵਿੱਚ ਫਸ ਗਏ ਸੀ। ਹਰ ਬੰਦਾ ਕਹਿੰਦਾ ਵੀ ਮੇਰਾ ਬੱਚਾ ਸੈੱਟ ਹੋ ਜਾਵੇ ਤੇ ਇਹਨਾਂ ਨੇ ਪੈਸੇ ਲੈ ਲਏ। ਇੱਥੇ ਤੱਕ ਹੈ ਵੀ ਬਲਵੰਤ ਸਿੰਘ ਰਾਮੋਵਾਲੀਆ ਦਾ ਪੀਏ ਵੀ ਇਸ ਕੇਸ ਦੇ ਵਿੱਚ ਰਿਸ਼ਵਤ ਲੈ ਗਿਆ। ਆਹ ਆ ਹੈਗਾ ਜੀ ਰਾਜੀਨਾਮਾ।
ਦੀਪਿੰਦਰ ਅਖਲੀਆ।
ਦੀਪਿੰਦਰ ਸਿੰਘ ਅਕਲੀਏ ਨੇ ਸਾਡੇ ਕਿਤੇ ਦਸਤਖਤ ਨੇ, ਦਿਖਾ ਦਿਓ। ਪੀੜਤ ਅਸੀਂ ਆ, ਦੀਪਿੰਦਰ ਅਕਲੀਆ ਰਾਜੀਨਾਮਾ ਕਰਤਾ। ਦੇਖੋ ਨਵਾਂ ਕੰਮ। SSP ਨੇ ਇੱਕ ਨਹੀਂ ਸੁਣੀ ਸਾਡੀ।
ਕਿੰਨੇ ਸਾਲ ਹੋ ਗਏ ਹੁਣ ਇਹਨੂੰ?
ਤੇ ਦੋ ਹਜ਼ਾਰ ਬਾਰਾਂ ਦਾ ਚੱਲਦਾ ਜੀ ਮਾਮਲਾ,
ਬਾਰਾਂ ਸਾਲ ਹੋ ਗਏ, ਬਾਰਾਂ ਸਾਲ ਤਾਂ
ਮਤਲਬ ਬਾਰਾਂ ਸਾਲ ਹੋ ਗਏ।
ਬਾਰਾਂ ਸਾਲ ਬਰਬਾਦ ਹੋ ਗਏ ਜੀ।
ਬੜਵਾਸ ਵੀ ਕੱਟ ਕੇ ਅੰਦਰ ਆਂਦਾ ਇਹ।
ਬਾਰਾਂ ਬਾਰਾਂ ਦੇ ਵਿੱਚ ਹੁਣ ਮੈਨੂੰ ਇਹ ਕਹਿੰਦੇ ਨੇ ਵੀ ਤੂੰ ਪੰਜ ਲੱਖ ਰੁਪਈਆ ਲੈ ਲਿਆ। ਮੈਂ ਵੀ ਕਹਿੰਦਾ ਵੀ ਪੰਜ ਲੱਖ ਰੁਪਈਆ ਦਿੱਤਾ। ਮੈਨੂੰ ਐ ਤਾਂ ਦੱਸ ਦੋ ਵੀ ਕਿਹਨੇ ਦਿੱਤਾ, ਐਫੀਡੇਵਿਟ ਤਾਂ ਦੋ।
ਕਿਹੜੇ ਅਕਾਊਂਟ 'ਚ ਦਿਆ, ਕਿੱਥੇ ਚੈੱਕ ਕੱਟ ਨਹੀਂ ਦਿਆ ਮੈਨੂੰ ਕਿਸ ਤਰ੍ਹਾਂ ਦਿਆ।
ਕੋਈ ਚੈੱਕ ਦਿੱਤਾ, ਕੋਈ ਪੈਸਾ ਦਿੱਤਾ, ਦੋ ਤਾਂ ਸਹੀ। ਹੁਣ ਉਹ ਵੀ ਨਹੀਂ ਦਿੰਦੇ। ਹੁਣ ਮਟੌਰ ਦਾ ਐਸਐਚਓ ਤੇ ਮੁਨਸ਼ੀ, ਆ ਮੇਰੀ ਅਰਜ਼ੀ ਹੈ SSP ਨੂੰ ਭੇਜੀ, ਡੀਸੀ ਸਾਹਿਬ ਦੇ ਰਾਹੀਂ ਗਈ ਹੋਈ ਆ। ਇਹਦਾ ਨੰਬਰ ਵੀ ਨਹੀਂ ਦੇ ਰਹੇ। ਇਨਸਾਫ ਤਾਂ ਜਿਹੜਾ ਮਿਲਣਾ ਮਿਲਣਾ, ਨੰਬਰ ਵੀ ਨਹੀਂ ਦੇ ਰਹੇ। ਦੇਖ ਲਓ ਤੁਸੀਂ,
ਤੇ ਹੁਣ ਇੱਥੇ ਆਏ ਹੋ ਤੁਸੀਂ, ਕੀ ਭਰੋਸਾ ਮਿਲਿਆ ਤੇ ਤੁਹਾਨੂੰ ਲੱਗਦਾ ਉਮੀਦ ਹੈ?
ਸਿਰਫ ਭਰੋਸਾ ਮਿਲਿਆ ਜੀ।
ਹੂੰ
ਇਹ ਤਾਂ ਸਿਰਫ ਗੋਂਗਲੂਆਂ ਤੋਂ ਮਿੱਟੀ ਲਾਹੁਣ ਵਾਲੀ ਗੱਲ ਆ। ਭਰੋਸਾ ਸਾਨੂੰ ਹਰੇਕ ਵਾਰੀ ਦਿੰਦੇ ਨੇ, ਇੱਕ ਵਾਰੀ ਨਹੀਂ ਦਿੱਤਾ।
ਫਿਰ ਕੀ ਐਕਸ਼ਨ ਕੀ ਹੋਊਗਾ ਫਿਰ? ਨਹੀਂ ਹੁੰਦਾ।
ਐਕਸ਼ਨ ਕੀ ਹੋਣਾ ਜੀ, ਅਸੀਂ ਆਪਣਾ ਰੌਲਾ ਪਾ ਕੇ ਚੱਲ ਜਾਂਦੇ ਹਾਂ, ਆਪਣਾ ਰੌਲਾ। ਜਿਵੇਂ ਭਗਵੰਤ ਮਾਨ ਸਾਨੂੰ ਚਾਰ ਚੁਟਕਲੇ ਸੁਣਾ ਕੇ ਚੱਲ ਜਾਂਦਾ, ਅਸੀਂ ਚਾਰ ਉਹਨੂੰ ਗੱਲਾਂ ਸੁਣਾ ਕੇ ਮੁੜੇ ਆਉਂਦੇ। ਗੱਲ ਉੱਥੇ ਦੀ ਉੱਥੇ ਹੀ ਆ, ਗੱਲਾਂ ਦਾ ਕੜਾਹ ਬਣ ਰਿਹਾ।
ਤੁਸੀਂ ਮਹਿਕਮੇ 'ਚ ਰਹੇ ਹੋ, ਮਤਲਬ ਤੁਹਾਡੀ ਸੁਣਵਾਈ ਨਹੀਂ ਹੁੰਦੀ ਤਾਂ ਦੂਜੇ ਪੀੜਤ ਦੀ ਕੀ ਕੀ ਕੌਣ ਵੜਦਾ ਉਠਾਣੇ?
ਇਹਨਾਂ ਦੀ ਆਦਤ ਰੋਹ ਤਾਂ ਰਹੇ ਨੇ, ਜਿਹੜਾ ਸ਼ਿਕਾਇਤ ਲੈ ਕੇ ਜਾਂਦਾ ਉਹਦੇ ਤੇ ਪਰਚਾ ਦਰਜ ਕਰ ਦਿੰਦੇ ਨੇ।
ਠੀਕ ਆ।
ਇਹ ਮੇਰੀ ਵੀ ਗ੍ਰਿਫਤਾਰੀ ਪਾਉਣ ਲੱਗੇ ਸੀ ਆ ਇੱਕ ਇੱਕ ਟੈਂਪਰ ਕਰਕੇ।
ਦੋ ਦੋ ਮਿੰਟ ਸਾਰਿਆਂ ਨੂੰ ਚਾਹੀਦੇ ਇਹਨਾਂ ਨੂੰ।
ਟੈਂਪਰ ਕਰਕੇ ਇੱਕ ਇੱਕ- ਇੱਕ ਟੈਂਪਰ ਕਰਕੇ ਨਾ ਡਾਕੂਮੈਂਟ, ਮੇਰਾ ਡਾਕੂਮੈਂਟ ਆਪ ਟੈਂਪਰ ਕਰਕੇ ਮੇਰੀ ਵੀ ਗ੍ਰਿਫਤਾਰੀ ਪਾਉਣ ਲੱਗੇ ਸੀ, ਕਿਉਂਕਿ ਇਹਨਾਂ ਕੋਲ ਇੱਕੋ ਹੀ ਸਿਸਟਮ ਆ। ਹੁਣ ਉਹਨਾਂ ਨੇ ਬਰੀ ਕਰਾਤੇ, ਦੋ ਪੀਓ ਨੇ, ਪੀਓ ਨੂੰ ਨਹੀਂ ਫੜਦੇ, ਕਿਸੇ ਨੂੰ ਨਹੀਂ ਫੜਦੇ, ਅਸਲੀ ਡਾਕੂਮੈਂਟ ਨਹੀਂ ਮੈਨੂੰ ਵਾਪਸ।
ਹੁਣ ਵੇਖਣਾ ਇਹ ਹੋਵੇਗਾ ਕਿ ਆਖਰਕਾਰ ਇਸ ਮੰਗ ਪੱਤਰ ਦਾ ਕੀ ਅਸਰ ਹੁੰਦਾ ਹੈ, ਕਦੋਂ ਤੱਕ ਇਹਨਾਂ ਨੂੰ ਇਨਸਾਫ ਮਿਲੇਗਾ ਜਾਂ ਫਿਰ ਇਹਨਾਂ ਨੂੰ ਆਪਣਾ ਸੰਘਰਸ਼ ਹੋਰ ਤੇਜ਼ ਕਰਨਾ ਪਵੇਗਾ। Bureau report, Nabaz e Punjab.